ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਦਾ ਆਉਣ 'ਤੇ ਅਸੀਂ ਤੁਹਾਡੀ ਤੁਹਾਡਾ ਆਨੰਦ ਭਰਜਾਈ ਸਵਾਗਤ ਕਰਦੇ ਹਾਂ। ਲਓ ਜੀ, ਹਾਜ਼ਰ ਹਾਂ ਅਸੀਂ ਤੁਹਾਡੀ ਕਚਹਿਰੀ ਵਿੱਚ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਲੈ ਕੇ। ਇਹ ਇੱਕ ਭੈਣ ਤੇ ਭੈਣ ਤੇ ਭਰਾ ਦਾ ਗੀਤ ਹੈ। ਭਰਾ ਪਰਦੇਸੀ ਗਿਆ ਹੋਇਆ, ਜਿਵੇਂ ਹੁਣ ਬੱਚੇ ਜਾ ਰਹੇ ਨੇ ਬਾਹਰ, ਅਤੇ ਫਿਰ ਭੈਣ ਕਹਿੰਦੀ ਵੀ ਮੈਨੂੰ ਆਪਣਾ ਬਾਪੂ ਵੀ ਪਿੱਛੇ ਇਕੱਲਾ, ਉਹਦਾ ਵੀ ਮੈਨੂੰ ਫਿਕਰ ਰਹਿੰਦਾ, ਅਤੇ ਹੁਣ ਆਪਾਂ ਕਦੋਂ ਮਿਲਾਂਗੇ। ਅਤੇ ਇਹ ਤਾਂ ਭੈਣ ਭਾਈ ਪਰਦੇਸਾਂ ਨੇ ਦੂ ਕਰਤੇ ਦੂਰ ਮਾਪਿਆਂ ਤੋਂ ਬੱਚੇ, ਹੈ ਨਾ। ਅਤੇ ਇਸੇ ਗੀਤ ਦੇ ਵਿੱਚ ਹੈਗਾ, ਤੁਸੀਂ ਸੁਣੋਗੇ। ਅਤੇ ਬਾਕੀ ਮੈਂ ਜਿਹੜਾ ਨੁਕਤਾ ਪਾਉਂਗੀ, ਉਹ ਭੈਣ ਇਸ ਕੁਲਦੀਪ ਕੌਰ ਸੰਧੂ ਨੇ, ਉਹਨੇ ਪੁੱਛਿਆ ਵੀ ਮੈਨੂੰ ਗੋਡਿਆਂ ਦਾ ਨੁਕਤਾ। ਗੋਡਿਆਂ 'ਤੇ ਮੈਂ ਬਹੁਤ ਪਾਏ ਹੋਏ ਨੇ, ਅਤੇ ਅੱਜ ਉਹ ਭੈਣ ਜੇ ਸੁਣਦੀ ਹੋ ਮੇਰੀ ਬੇਟੀ ਅਤੇ ਉਹ ਸੁਣ ਲਊਗੀ। ਗੋਡਿਆਂ ਦੇ ਦੋ ਤਿੰਨ ਨੁਕਤੇ ਪਾਏ, ਸੌਖੇ ਸੌਖੇ ਪਾਏ ਹੋਏ ਨੇ, ਅਤੇ ਇਹ ਵੀ ਸੌਖਾ ਹੀ ਹੈ। ਜੇ ਗੋਡਿਆਂ 'ਚੋਂ ਕੜ ਕੜ ਦੀ ਆਵਾਜ਼ ਆਉਂਦੀ ਹੈ, ਹੈ ਨਾ, ਜਾਂ ਹਾਂ ਅਤੇ ਐਂ ਗੋਡੇ ਦੁਖਦੇ ਨੇ, ਇੱਕ ਦੂਜੇ ਨਾਲ ਲੱਗ ਜਾਣ ਫਿਰ ਵੀ ਚੀਸਾਂ ਪੈਂਦੀਆਂ, ਬੈਠਿਆਂ ਬੈਠਿਆਂ ਚੀਸਾਂ ਪੈਂਦੀਆਂ ਨੇ, ਇਹ ਉਹਦੇ ਵਾਸਤੇ ਹੈ। ਜ਼ਰੂਰ ਉਹ ਸੁਣ ਲਊਗੀ ਅਤੇ ਲਿਖ ਲਿਓ। ਜਿਹਨੇ ਪਹਿਲਾਂ ਲਿਖਿਆ ਹੋਇਆ ਤਾਂ ਠੀਕ ਆ, ਇੱਕ ਦੂਜੇ ਨੂੰ ਦੱਸਿਆ ਕਰੋ, ਨਾਲੇ ਪੁੰਨ ਨਾਲੇ ਫਲੀਆਂ, ਹੈ ਨਾ, ਅਤੇ ਹਰ ਹਾਲਤ ਆਰਾਮ ਆਉਂਦਾ। ਅਤੇ ਲਓ ਹੁਣ ਤੁਸੀਂ ਆ ਜਾਓ ਆਪਣੇ ਗੀਤ ਵੱਲ ਅਤੇ ਰੰਗਾ ਰੰਗ ਪ੍ਰੋਗਰਾਮ ਵੱਲ, ਅਤੇ ਸੁਣੋ ਇਸ ਪਿਆਰੇ ਜਿਹੇ ਲੋਕ ਗੀਤ ਨੂੰ। ਅਤੇ ਭੈਣ ਕੀ ਕਹਿੰਦੀ ਆ, ਤੇਰੇ ਜਾਣ ਦੀ ਖੁਸ਼ੀ ਵੀ ਆ ਅਤੇ ਮੈਨੂੰ ਗਮ ਵੀ ਹੈ ਬਈ ਤੂੰ ਉੱਥੇ ਚਲਿਆ ਗਿਆ, ਅਸੀਂ ਪਿੱਛੇ ਆਪਾਂ ਮਿਲ ਨਹੀਂ ਰਹੇ। ਅਤੇ ਗੀਤ ਦੇ ਵਿੱਚ ਸਾਰਾ ਤੁਸੀਂ ਹੁਣ ਸਮਝਿਓ। ਲਓ ਆ ਜਾਓ ਫਿਰ ਲਾਈਏ ਰੌਣਕਾਂ ਅਤੇ ਮਾਣੀਏ ਇਸ ਪਿਆਰੇ ਜਿਹੇ ਲੋਕ ਗੀਤ ਦਾ ਆਨੰਦ। ਮੈਂ ਮਨ ਵਿੱਚ ਸਾਂਭੀ ਬੈਠੀ ਹਾਂ ਕੁਝ ਗਮ ਵੀ ਨੇ ਕੁਝ ਚਾਅ ਵੀਰਾ, ਮੈਨੂੰ ਹੱਜ ਦੇ ਵਰਗਾ ਲੱਗਦਾ ਏ ਪੇਕੇ ਘਰ ਜਾਂਦਾ ਰਾਹ ਵੀਰਾ। ਉੱਥੇ ਬਚਪਨ ਵਾਂਗੂ ਵੇ ਦੁਬਾਰਾ ਕਦੋਂ ਖੇਲਾਂਗੇ। ਮੈਨੂੰ ਦੱਸ ਦੇ ਅਮੜੀ ਜਾਇਆ ਵੇ ਵੀਰਾ, ਆਪਾਂ ਕਦੋਂ ਮਿਲਾਂਗੇ। ਤੇਰੇ ਨਾਲ ਬਥੇਰੀਆਂ ਗੱਲਾਂ ਕਰਨੀਆਂ ਜਦੋਂ ਮਿਲਾਂਗੇ।
ਮੈਨੂੰ ਦੱਸ ਦੇ ਅਮੜੀ ਜਾਇਆ ਵੇ, ਆਪਾਂ ਕਦੋਂ ਮਿਲਾਂਗੇ? ਸਹੁਰੇ ਘਰ ਮੈਂ ਬੜੀ ਸੁਖੀ ਹਾਂ, ਬਸ ਫਿਕਰ ਮੈਨੂੰ ਤੁਹਾਡਾ ਰਹਿੰਦਾ। ਬਾਬਲ ਦੇ ਕੱਲੇ ਦਾ ਮੇਰੀ ਹਰ ਗੱਲ ਵਿੱਚ ਜ਼ਿਕਰ ਹੈ ਰਹਿੰਦਾ। ਹਰ ਵਾਰੀ ਹੋਈਏ ਭੈਣ ਭਰਾ ਵੇ, ਜਿੱਥੇ ਵੀ ਜਨਮ ਲਵਾਂਗੇ। ਮੈਨੂੰ ਦੱਸ ਦੇ ਸੋਹਣਿਆ ਵੇ ਵੀਰਾ, ਆਪਾਂ ਕਦੋਂ ਮਿਲਾਂਗੇ? ਸੁੱਖਾਂ ਸੁੱਖ ਕੇ ਮੰਗਿਆ ਸੀ ਤੈਨੂੰ, ਤਾਈਓ ਤੇਰਾ ਦੁੱਖ ਨਾ ਸਹਿੰਦੀ ਸੀ। ਤੇਰੀ ਥਾਂ ਤੇ ਚੰਦਰਿਆ ਵੇ ਮਾਂ ਤੋਂ ਕੁੱਟ ਖਾ ਲੈਂਦੀ ਸੀ। ਅਮੜੀ ਦੇ ਘਰ ਦਿਆ ਬੋੜਾ ਵੇ, ਦੁਬਾਰਾ ਕਦੋਂ ਖਿਲਾਂਗੇ? ਮੈਨੂੰ ਦੱਸ ਦੇ ਹੀਰਿਆ ਵੇ ਵੀਰਾ, ਆਪਾਂ ਕਦੋਂ ਮਿਲਾਂਗੇ? ਇਹ ਪੱਛਮੀ ਮੁਲਕਾਂ ਦੀ ਵੀਰ ਨਾ ਲੰਮੀ ਬੜੀ ਲਕੀਰੇ, ਦੂਰ ਕਰੇ ਪੁੱਤ ਮਾਮਾ ਤੋਂ ਕਰਤੇ ਦੂਰ ਭੈਣਾਂ ਤੋਂ ਵੀਰੇ।
ਬੜਾ ਲੜਦੇ ਰਹਿੰਦੇ ਸੀ, ਕਦੇ ਨਾ ਮੈਂ ਰੋਈ ਵੇ, ਬੜਾ ਲੜਦੇ ਰਹਿੰਦੇ ਸੀ, ਕਦੇ ਨਾ ਮੈਂ ਰੋਈ। ਅੱਜ ਮੇਰੀਆਂ ਅੱਖਾਂ ਦੇ ਵਿੱਚ ਨੀਰ ਤੇ ਹੌਂਕੇ ਵਿੱਚ ਦਿਲਾਂ ਦੇ। ਮੈਨੂੰ ਦੱਸ ਦੇ ਸੋਹਣਿਆ ਵੇ ਵੀਰਾ, ਆਪਾਂ ਕਦੋਂ ਮਿਲਾਂਗੇ? ਲਓ ਜੀ, ਗੀਤ ਹੋਇਆ ਪੂਰਾ। ਉਮੀਦ ਆ ਤੁਹਾਨੂੰ ਬਹੁਤ ਵਧੀਆ ਪਸੰਦ ਆਇਆ ਹੋਊਗਾ ਅਤੇ ਇਸ ਗੀਤ ਨੂੰ ਗੁਣਗੁਣਾਉਂਦੇ ਰਹੋ। ਸਮਝ ਵੀ ਤੁਸੀਂ ਗਏ ਨਾ ਵੀ ਭਰਾ ਪਰਦੇਸਾਂ ਚਲਾ ਗਿਆ ਅਤੇ ਫਿਰ ਕੁੜੀ ਨੂੰ ਬਾਪ ਦੀ ਫਿਕਰ, ਮੇਰੇ ਮਾਪੇ ਇਕੱਲੇ ਨੇ ਪਿੱਛੇ, ਹੈ ਨਾ, ਅਤੇ ਭਰਾ ਦੀ ਜਾਣ ਦੀ ਖੁਸ਼ੀ ਵੀ ਅਤੇ ਉੱਥੇ ਰਹਿਣ ਦਾ ਗਮ ਵੀ। ਅਤੇ ਫਿਰ ਉਹਨੇ ਇੱਥੇ ਇਹੀ ਭਰਾ ਨੂੰ ਪੁੱਛਿਆ, ਹੈ ਨਾ। ਅਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਸਾਡਾ ਇਹ ਗੀਤ ਕਿਹੋ ਜਿਹਾ ਲੱਗਿਆ। ਜੋ ਸਾਡੇ ਸਮਾਜ ਵਿੱਚ ਵਾਪਰ ਰਿਹਾ, ਇਹ ਸਾਡਾ ਵਿਰਸਾ ਉਵੇਂ ਤੁਹਾਨੂੰ ਦੱਸ ਰਿਹਾ ਅਤੇ ਬੜਾ ਅਮੀਰ ਵਿਰਸਾ ਸਾਡਾ, ਅਤੇ ਹਰ ਗੱਲ ਦੇ ਵਿੱਚ ਸੱਚਾਈ। ਅਤੇ ਉਸ ਤਰ੍ਹਾਂ ਹੀ ਇਹ ਅਨਪੜ੍ਹ ਭੈਣਾਂ ਨੇ ਗੀਤ ਉਵੇਂ ਜਿੱਕਰ ਹੀ ਬਣਾ ਕੇ ਰੱਖਤੇ, ਪਹਿਲੇ ਦਿਨੋਂ ਚੱਲੇ ਆਉਂਦੇ ਨੇ। ਅਤੇ ਹੁਣ ਤਾਂ ਚੱਲ ਪੜ੍ਹੀਆਂ ਲਿਖੀਆਂ ਲਿਖੀ ਜਾਂਦੇ ਨੇ, ਅਤੇ ਪਰ ਨਹੀਂ, ਇਹ ਉਹਨਾਂ ਦੇ ਬਣਾਏ ਹੋਏ ਗੀਤ ਨੇ। ਉਸ ਤਰ੍ਹਾਂ ਹੀ ਪੀੜ੍ਹੀ ਦਰ ਪੀੜ੍ਹੀ ਚਲੇ ਆਉਂਦੇ ਸੀ ਅਤੇ ਹੁਣ ਯੂਟਿਊਬ ਨੇ ਸਾਂਭ ਤੇ ਅਸੀਂ ਤੁਹਾਨੂੰ ਗਾ ਗਾ ਸੁਣਾਈ ਜਾਂਦੇ ਹਾਂ। ਪਹਿਲਾਂ ਸਾਡੀਆਂ ਮਾਸੀਆਂ, ਤਾਈਆਂ, ਚਾਚੀਆਂ ਨੇ ਗਾਏ, ਹੁਣ ਅਸੀਂ ਗਾਉਂਦੇ ਹਾਂ, ਹੁਣ ਅੱਗੇ ਤੁਸੀਂ ਗਾਇਓ। ਅਤੇ ਲਓ, ਉਹ ਭੈਣ ਦਾ ਮੈਂ ਦੱਸਾਂ ਗੋਡਿਆਂ ਦਾ, ਕੁਲਦੀਪ ਕੌਰ ਸੰਧੂ ਨੂੰ, ਉਹ ਜੇ ਸੁਣਦੀ ਹੋਊ ਤਾਂ ਜ਼ਰੂਰ ਲਿਖ ਲੂਗੀ ਅਤੇ ਨਾਲੇ ਅਜਮਾ ਕੇ ਦੇਖੂ। ਜੇ ਗੋਡਿਆਂ ਵਿੱਚੋਂ ਕੜ ਕੜ ਦੀ ਆਵਾਜ਼ ਆਉਂਦੀ ਆ, ਤੁਰਦੇ ਫਿਰਦੇ ਦੁੱਖ ਤਕਲੀਫ ਆਉਂਦੀ ਆ, ਬੈਠਿਆਂ ਦੇ ਵੀ ਚੀਸਾਂ ਪੈਂਦੀਆਂ ਨੇ, ਤਾਂ ਪਤਾ ਤੁਸੀਂ ਕੀ ਲੈਣਾ ਕਰਨਾ? ਇਹ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਸਾਡੀ ਨੂੰਹ ਲੱਗਦੀ ਹੈ ਮੇਰੀ, ਸਾਡੇ ਸਰੀਕੇ 'ਚੋਂ ਸਟਾਫ ਨਰਸ, ਉਹ ਰਿਟਾਇਰ ਹੋਈ ਹੈ ਸੰਗਰੂਰ ਤੋਂ, ਅਤੇ ਉਹਨੇ ਇਹ ਉਹਨੂੰ ਕਿਤੋਂ ਨਹੀਂ ਸੀ ਆਰਾਮ ਆਇਆ। ਫਿਰ ਇੱਕ ਸਾਡੀ ਗੁਰਭੈਣ ਨੇ ਇਹ ਉਹਨੂੰ ਨੁਕਤਾ ਦਿੱਤਾ, ਬਣਾ ਕੇ ਦੇ ਗਈ ਬਸ, ਉਹਨੇ ਪੈਸੇ ਵੀ ਨਹੀਂ ਲਏ। ਅਤੇ ਉਹ ਕਹਿੰਦੀ ਵੀ ਚਾਚੀ ਜੀ, ਮੇਰੇ ਤਾਂ ਸਮਝ ਪੰਜ ਸੱਤ ਦਿਨਾਂ ਬਾਅਦ ਹੀ ਠੀਕ ਹੋਣ ਲੱਗ ਗਿਆ, ਅਤੇ ਜਦੋਂ ਪੂਰੀ ਖਾ ਲਈ ਅਤੇ ਬਿਲਕੁਲ ਗੋਡੇ ਟਨਾਟਨ ਹੋ ਗਏ, ਪਤਾ ਨਹੀਂ ਕਿਹਦੇ ਦੁਖਦੇ ਨੇ। ਅਤੇ ਪਤਾ ਕੀ ਕੀ ਲੈਣਾ, ਲਿਖ ਲਓ ਹੁਣ। ਕਾਲੇ ਤਿਲ ਪੰਜਾਹ ਗ੍ਰਾਮ, ਕਿੰਨੇ ਲੈਣੇ ਨੇ? ਪੰਜਾਹ ਗ੍ਰਾਮ ਕਾਲੇ ਤਿਲ, ਅਤੇ ਬੇਕਿੰਗ ਪਾਊਡਰ ਪੰਜਾਹ ਗ੍ਰਾਮ, ਸੂਰਜਮੁਖੀ ਦੇ ਬੀਜ ਪੰਜਾਹ ਗ੍ਰਾਮ, ਗੁਲਬੰਦੀ ਬਦਾਮ ਪੰਜਾਹ ਗ੍ਰਾਮ, ਪੰਜੇ ਮਗਜ ਪੰਜਾਹ ਗ੍ਰਾਮ, ਫੁੱਲ ਮਖਾਣੇ ਪੰਜਾਹ ਗ੍ਰਾਮ, ਕਿੱਕਰਾਂ ਦੀ ਗੂੰਦ ਪੰਜਾਹ ਗ੍ਰਾਮ, ਅਲਸੀ ਪੰਜਾਹ ਗ੍ਰਾਮ। ਹਰ ਚੀਜ਼ ਪੰਜਾਹ ਪੰਜਾਹ ਗ੍ਰਾਮ ਲੈਣੀ ਹੈ, ਚਾਰ ਸੌ ਗ੍ਰਾਮ ਹੋ ਗਈ ਹੋ ਗਈ ਨਾ। ਮੈਂ ਦੁਬਾਰਾ ਫੇਰ ਕਹਿੰਦੀ ਹਾਂ, ਕਹਿੰਦੇ ਸਾਨੂੰ ਸਮਝ ਨਹੀਂ ਆਈ, ਪਹਿਲਾਂ ਮੇਰੇ ਇਹ ਵੀਡੀਓ ਪਾਈ ਹੋਈ ਹੈ ਅਤੇ ਹੁਣ ਤੁਸੀਂ ਫੇਰ ਦੁਬਾਰਾ ਮੈਂ ਰਿਪੀਟ ਕਰਦੇ, ਸੁਣੋ। ਕਾਲੇ ਤਿਲ ਪੰਜਾਹ ਗ੍ਰਾਮ, ਬੇਕਿੰਗ ਪਾਊਡਰ ਪੰਜਾਹ ਗ੍ਰਾਮ, ਸੂਰਜਮੁਖੀ ਦੇ ਬੀਜ ਪੰਜਾਹ ਗ੍ਰਾਮ, ਗੁਲਬੰਦੀ ਬਦਾਮ ਪੰਜਾਹ ਗ੍ਰਾਮ, ਪੰਜੇ ਮਗਜ ਪੰਜਾਹ ਗ੍ਰਾਮ, ਫੁੱਲ ਮਖਾਣੇ ਪੰਜਾਹ ਗ੍ਰਾਮ, ਕਿੱਕਰਾਂ ਦੀ ਗੂੰਦ ਪੰਜਾਹ ਗ੍ਰਾਮ, ਅਲਸੀ ਪੰਜਾਹ ਗ੍ਰਾਮ। ਗੁਲਬੰਦੀ ਬਦਾਮ ਉਹ ਨੇ, ਉਹ ਥੋੜ੍ਹੇ ਛੋਟੇ ਹੁੰਦੇ ਨੇ, ਉਹਨਾਂ ਉਹਨਾਂ 'ਚ ਤੇਲ ਵੱਧ ਹੁੰਦਾ, ਦੇਖ ਕੇ ਲਿਆਓ। ਅਤੇ ਪੰਸਾਰੀ ਕੋਲ ਅਸੀਂ ਗੁਲਬੰਦੀ ਬਦਾਮ ਹੀ ਲੈਣੇ ਨੇ, ਦਵਾਈ ਬਣਾਉਣੀ ਅਸੀਂ, ਹੈ ਨਾ। ਇਹ ਚਾਰ ਸੌ ਗ੍ਰਾਮ ਹੋਇਆ। ਇਹਨਾਂ ਚੀਜ਼ਾਂ ਦਾ ਤੁਸੀਂ ਮਿਸ਼ਰਣ ਬਣਾ ਲਓ। ਉਹਦੇ 'ਚ ਜਿਹੜੀ ਆਹ ਆਪਣੀ ਫੁੱਲ ਮਖਾਣੇ ਨੇ ਅਤੇ ਗੂੰਦ, ਉਹ ਥੋੜ੍ਹੀ ਜਿਹੀ ਘਿਓ 'ਚ ਭੁੰਨ ਲਿਓ ਥੋੜ੍ਹੇ ਜਿਹੇ 'ਚ, ਵੀ ਨਹੀਂ ਤਾਂ ਉਹ ਜਾੜਾਂ ਨੂੰ ਲੱਗੀ ਜਾਊਗੀ, ਉਹ ਨਹੀਂ ਘਿਓ ਘੂ ਪਾਉਣਾ, ਹੈ ਨਾ। ਉਹ 'ਚ ਭੁੰਨ ਕੇ ਨਾਲੇ ਮਖਾਣੇ ਨਾਲੇ ਉਹ, ਅਤੇ ਮਿਕਸੀ 'ਚ ਪਾ ਕੇ ਸਾਰੀਆਂ ਚੀਜ਼ਾਂ ਨੂੰ ਬਸ ਉਹ ਉਹਦਾ ਮਿਸ਼ਰਣ ਬਣਾ ਲਓ, ਹੈ ਨਾ। ਅਤੇ ਫਿਰ ਉਹ ਤੁਸੀਂ ਰਾਤ ਨੂੰ ਸੌਂਦੇ ਸਮੇਂ ਅੱਧਾ ਪੌਣਾ ਚਮਚਾ ਦੁੱਧ ਨਾਲ ਲਓ, ਬਿਨਾਂ ਬਿਨਾਂ ਉਸ ਨਾਂਗੇ ਤੋਂ ਲੈਣਾ, ਬ੍ਰੇਕ ਨਾ ਪਾਓ ਵਿੱਚ, ਅਤੇ ਗੋਡੇ ਟਣਾ ਟਣ ਹੋ ਜਾਣਗੇ। ਚੈਲੰਜ ਹੈ ਵੀ ਜੇ ਨਾ ਠੀਕ ਹੋਣਾ। ਇਹ ਪੰਜੀਰੀ ਜਿਹੀ ਬਣੂ, ਇਕੱਲੇ ਕਿਸੇ ਬੱਚੇ ਨੂੰ ਨਾ ਦਿਓ, ਕਹਿੰਦੇ ਸਵਾਦ ਹੈ ਖਾਣ 'ਚ, ਕਿਉਂਕਿ ਚਾਰ ਸੌ ਗ੍ਰਾਮ ਮਰੀਜ਼ ਦੇ ਅੰਦਰ ਹੀ ਜਾਵੇ ਜਿਹਦੇ ਗੋਡੇ ਦੁਖਦੇ ਨੇ। ਬੱਚਿਆਂ ਨੂੰ ਹੋਰ ਬਣਾ ਕੇ ਦੇ ਦਿਓ। ਅਤੇ ਲਓ ਮਾਣੋ ਇਸ ਨੁਕਤੇ ਦਾ ਵੀ ਆਨੰਦ ਅਤੇ ਇਸ ਗੀਤ ਦਾ ਵੀ ਆਨੰਦ। ਧੰਨਵਾਦ ਸਾਡੀ ਵੀਡੀਓ ਦੇਖਣ ਲਈ। ਕੱਲ੍ਹ ਨੂੰ ਫੇਰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ।